ਹਰੀ ਚੰਦ ਆਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੇ ਗਲਭੰਗਾਣੀ ਦੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਹੀ ਧਾਰ ਦੀ ਸੈਨਾ ਚਾਰੋਂ ਪਾਸੇ ਹਜ਼ਾਰਾਂ ਸਿਪਾਹੀ ਵਿਸਕਾਰ ਧਨਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨੂੰ ਫੌਜੀ ਫੌ ਬਹੀਦਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਹੋ ਅਈ ਤੁਸੀਂ ਸਾਡੀ ਮੁੱਠੀ ਦੇ ਚੋ ਤੁਸੀਂ ਜਾਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਹੈ ਤੁਹਾਡਾ ਨਿਸ਼ਾਨਾ ਕਦੀ ਖਤ੍ਹਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀ ਚੰਦ ਹਡੂਰਾ ਕਹਿੰਦਾ ਹੈ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰਦਾਰ ਦੇਖਦੇ ਹਾਂ ਕਿਦਾ ਤੀਰ ਨਿਸ਼ਾਨੇ ਤੇ ਲੱਗਦਾ ਹਰੀਚੰਦ ਹੰਡੂਰੇ ਨੇ ਢਾਲ ਬੰਨ੍ਹੇ ਹੋਈ ਸੀ छाਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਵਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ ਆਪਣੇ ਬਚਾਓ ਦਾ ਪੂਰਾ ਸਾਧਨ ਇਹ ਸਤਿਗੁਰ ਤੇਵੇਂ ਮੌਜ ਵਿੱਚ ਆ ਰਹੇ ਸਨ ਗਹਿਰਾ ਪਾਲੇ ਇਹ ਸਭ ਕੁਝ ਦੇਖਿਆ ਤੇ ਗਹਿਰਾ ਪਾਲੇ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦਾ ਹੈ ਚਲਾਓ ਤੇ ਸਤਿਗੁਰ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿਚ ਵਿਸ਼ਰਾਮ ਕਰ ਰਹੀ ਹੈ ਅਰੀ ਚੰਦ ਤੋਂ ਤੀਰ ਚਲਾਇਆ ਅਜੀਬ ਫਕੀਰ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਬਾਲੇ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਇਸ ਵੇਲੇ ਸਾਡੇ ਕੋਲ ਕੁਝ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਤੂੰ ਤੀਰ ਚਲਾ ਹਰੀ ਚੰਦਰ ਨਰੋਂ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਔਰ ਅੰਦਰੋਂ ਕਹਿੰਦਾ ਹੈ ਨੀਤੀ ਦੇ ਪੰਡਿਤ ਨਹੀਂ ਨੇ ਰਾਜਨੇਤਕ ਨਹੀਂ ਨੇ ਕਿਉਂਕਿ ਰਾਜਨੇਤਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀ ਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋਪੈ ਨਹੀਂ ਹੋਈ ਸੀ ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸੀ ਢਾਲ ਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲੱਗੇ ਤੂੰ ਤੀਰ ਚਲਾ ਦਸਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣੰ ਸਵਾਰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਚੋਂ ਕੱਢਿਆ ਨਿਸ਼ਾਨਾ ਮਹਾਰਾਜ ਦੇ ਸੀਨੇ ਲਾਇਆ ਐਸਾ ਹੋਇਆ ਉਹ ਤੀਰ ਸਿਰ ਦੇ ਉਪਰੋਂ ਲੰਘ ਗਏ ਲਗੇ ਆ ਨੇ ਹਰੀ ਚੰਦ ਕੋਪਿਓ ਕਮਾਣੋਂ ਸਵਾਰ ਪ੍ਰਥਮ ਬਾਜੀ ਅੰਤਾਂ ਬਾਣੰ ਪ੍ਰਹਾਰੰ ਉਨੇ ਬਾਥੇ ਦੇ ਚੌਥੀਰ ਕੜਿਆ ਖਿੱਚ ਕੇ ਮਾਰੇ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲੱਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੇ ਚਲੋ ਛਾਤੀ ਤੋਂ تیر ਖਦਾ ਵੀ ਜਾ ਸਕਦਾ ਹੈ اتنا ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ پہاਲਾਂ ਤੋਂ ਵੀ ਨਸ ਜਾਂਦਾ ਹੈ ਇਹ ਤੇ ਪੰਛੀਆਂ ਦੀ ਤਨ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ ਪਰ ਉਹ تیر ਨਾ ਸਤਗੁਰ ਨੂੰ ਲਗਿਆ ਨਾ ਘੋੜੇ ਨੂੰ ਹਰੀਚੰਦ ਹੁਣ ਸੋਚਦਾ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ। ਉਹ ਕਿਹੋ ਜਿਹਾ ਹੁੰਦਾ ਹੈ। ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਏ ਤੀਰ ਚਲਾਣ ਦਾ। ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਤੋ ਹਰੀਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ। ਮਹਾਰਾਜ ਕਹਿੰਦੇ ਨੇ ਹਰੀਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ཅ ਨਹੀਂ ਆਈ। ਅਜੇ ਵੀ ਸ਼ਾਂਤ ਸਾਗਰ ਦੇ ਚ ਅਨੰਦਿਤ ਹੈ ਤੂੰ ਇੱਕ تیر ਹੋਰ ਚਲਾ ਹੈ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਹੈ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਿਹਾ ਹੈ ਮੇਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦਰੇ ਜਾ ਨਾ ਸਕਨ ਸਾਡੀ ਪਕੜ ਵਿੱਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕੰਨ ਨੇ ਦੁੱਤੀਏ ਤਾਕ ਕੇ ਤੀਰ ਮੋਕੋ ਚਲਾਇਓ ਰਖੈਉ ਦੇਵ ਮੈਂ ਕਾ ਨ ਛਏ ਕੈ ਸਦਾਇ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਕਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂਕੇ ਲੰਗੇ ਸਤਿਗੁਰ ਇੰਜ ਕਹਿੰਦੇ ਨੇ ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਛਾਤੀ ਦਾ ਪਰ ਤੀਰ ਕੰਨਾਂ ਨੂੰ ਛੂਕੇ ਲੰਗੇ ਦੁਤੀਏ ਤਾਕ ਕੇ ਇਸ ਲਈ ਮੌਖਾ ਅਗ ਬਾਦਸ਼ਾਹੀ ਦਸਵੀਂ ਬਚਿਤਲ ਨਾਟਕ ਦੁਤੀਏ ਤਾਕ ਕੇ ਤੀਰ ਮੌਖੋ ਚਲਾਇਓ ਰਖਿਓ ਦੇਵ ਮੈਂ ਕਾ ਨ ਛੁਏ ਕੇ ਸਿਦਾਇਓ ਤੀਰ ਲੰਗੇ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਜੰਦਾ ਭਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਣੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਣਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਤੇ ਦੂਜਾ ਸਤਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ अपना दानिशवान संभालन गए सुने बड़े निशान चीले हरिचंद कहंदा है महाराज ਹੁਣ ਤੁਸੀਂ ਚਲਾਓ تیر ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਵੇਗਾ ਚਲਾਓ ਤੁਸੀਂ تیر हरिचंद ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ تیر ਤੂੰ ਹੋਰ ਚਲਾ ਇਨਾ ਬੌਲਾਂ ਨੂੰ ਜਦ ਮੈਂ ਪੜ੍ਹਿਆ ਹੈ ਇਨਾ ਜਿਗਰਾ ਇਹ ਨੰਬਰ ਵਾਸ ਦਾ ਮਾ ਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰੋ ਚਲਾ ਰਹੇ ਹੈ ਤਾਂ ਵੀ ਸ਼ਾਂਤ ਰਹੀ ਤਾਂ ਵੀ ਸ਼ਾਂਤ ਰਹੀ ਇਹ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਦੀ ਫਕੀਰੀ ਜੋਸ਼ ਦੇਚ ਨਹੀਂ ਆਈ ਤੂੰ ਇੱਕ ਤੀਰ ਹੋਰ ਚਲਾ ਲੈ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚਲੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਉਸਨੇ ਚਲਾ ਕੇ ਕੀਤੀ ਸਤਗੁਰ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾ ਪਹਿਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਾਉ ਤਾਂ ਸਰੀਰ ਦੇ ਅੰਦਰ ਦੇ ਆਜ਼ਾਦਦਰਦਰ ਨਾ ਹੋ ਜਾਣ ਤਾਂ ਕਮਰ ਕਸਾ ਬੰਨਣਾ ਸਤਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ ਉੱਤੇ ਉਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ ਉਨੇ ਪੇਟੀ ਦਾ ਨਿਸ਼ਾਨਾ ਬਣਾਇਆ। ਬਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਸਤਗੁਰੂ ਦੇ ਸਿਰ ਦੇ ਉੱਪਰੋਂ ਲੰਘ ਗਿਆ। ਫਿਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ। ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ। ਮਹਾਰਾਜ ਇਹਂ ਲਿਖਦੇ ਨੇ ਤੀਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ ਵਿਦਯੰ ਚਿਲਕ ਤੰ ਦਵਾਲ ਪਾਰੰ ਪਧਾਰੰ ਚਿਲਕ ਤੰ ਰੇਸ਼ਮੀ ਕਪੜਾ ਉਹ ਤੀਰ ਨਿਸ਼ਾਨੇ ਦੇ ਲਗਿਆ ਮਹਾਰਾਜ ਇਹਨੇ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪੈਣੀ ਹੋਈ ਸੀ ਉਹਨੂੰ ਵੀ ਉਸਨੇ ਬਿਨਿਆ ਚੁਭੀ ਚੁੰਚ ਚਰਮੰ ਕਛੂ ਘਾਇ ਨ ਆਇਓ ਕਲੇ ਕਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਜ ਸਾਡੇ ਪੇਟ ਨੂੰ ਜ਼ਰੂਰ ਲੱਗੀ ਕਮਰ ਕਸੇ ਨੂੰ ਬਨ ਗਈ ਪੇਟੀ ਨੂੰ ਵੀ ਬਨ ਗਈ ਉਹ ਤੀਰ ਦੀ ਨੌਕ ਥੋੜੀ ਜੀਆਂ ਨੌਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗੇ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇ ਕਲੇ ਕਾਵਨੰ ਜਾਨ ਦਾ ਸੰਗ ਬਚਾਇੰ ਜਦ ਉਹ ਚੁੰਝ ਥੋੜੀ ਜਿਹੀ ਲੱਗੀ। ਫੋ ਮਹਾਰਾਜ ਕਹਿੰਦੇ ਨੇ ਹਰੀ ਚੰਦ ਸੁਣ ਜਬੈ ਬਾਨ ਲਾਗਿਓ ਤਬੇ ਰੋਸ ਜਗ ਹੁਣ ਫਕੀਰ ਦੀ ਫਕੀਰੀ ਰੋਸੇ ਚਾਗੇ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ੇ ਚਾਗੇ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪਹਿਨੇਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਵਿੰਨਿਆ ਗਿਆ ਓੜੇ ਤੋਂ ਥੱਲੇ ਜਾੜੇ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਘਰੇਲੇ ਕਮਾਨੰ ਹਣੰਗ ਬਾਣ ਦਾਣੰ ਹਰੀ ਚੰਦ ਮਾਰੇ ਸੋ ਜੋਧਾਲੇ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗੇ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਦਸ ਪਏ ਬਈ ਸਾਡਾ ਸੈਨਾਪਤੀ ਮਾਰੇ ਆ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲ 'ਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀ ਚੰਦ ਮਾਰੇ ਸੋ ਜੋਦਾਨਿਤਾਰੇ ਸਵੇ ਬੀਰ ਧਾਏ ਸਰੋਗੰਗ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦੇ ਅਸੀਂ ਇਥੇ تیرਾਂ ਦੀ ਬਾਰਿਸ਼ ਹੀ ਚਲਾ ਦਿੱਤੀ ਹਰੀ ਚੰਦ ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚਾ ਗਿਆ ਫਕੀਰ ਦੀ ਫਕੀਰੀ ਹੁਣ ਬੇਰਸ ਦੇ ਚਾ ਗਿਆ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਹੈ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਨੀ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ ਅੱਜ ਤੱਕ ਮੈਂ ਜਾਣੇ ਜੰਗ ਦੇ ਵਿੱਚ ਕਦੀ ਕਿਸੇ ਨੂੰ ਇਹ ਮੌਕਾ ਨਹੀਂ ਦਿੱਤਾ ਇਹ ਪਹਿਲਾ ਸੂਰਵੀਰ ਹੈ